ਰਾਜਪਾਲ ਸਿੰਘ ਅੱਛਾ ਤੇ ਕੀ ਕੰਮ ਇੱਥੇ ਕੀ ਕਰਦਾ ਸੀ ਖਾਂਦਾ ਬਾਤ ਕਰਦਾ ਸੀ ਅੱਜ ਕਿੰਨਾ ਸਮਾ ਹੋ ਗਿਆ ਸੀ ਪੁੱਤ ਨੂੰ ਮਾਰ ਗਿਆ ਹਾਂਜੀ ਮੈਨੂੰ ਨਹੀਂ ਪਤਾ ਇੰਨਾ ਤੇ ਆਪ ਸਭ ਇਹਨਾਂ ਸ਼ੁਕਰ ਹੈ ਮਹਾਰਾਜ ਦਾ ਕਿਰਪਾ ਦੇ ਨਾਲ ਚਲੋ ਮਤਲਬ ਕਿ ਆਪਣੇ ਛਿਖਾਂਦੇ ਆਪਣੇ ਘਰ ਆ ਗਿਆ ਹਾਂ ਹਨ ਹੋਰ ਕੋਈ ਨਹੀਂ ਆਹੀ ਉਹ ਪਰਮਾਤਮਾ ਦਾ ਸ਼ੁਕਰ ਕਰਦੇ ਆ ਕੋਈ ਗੱਲ ਨਹੀਂ ਬਸ ਬੜੇ ਸੁਪਨੇ ਸਜਾਏ ਹੋਣੇ ਪੁੱਤ ਨੇ ਵੀ ਤੁਸੀਂ ਵੀ ਕੋਈ ਗੱਲ ਨਹੀਂ ਮਾ ਰੱਬ ਨੇ ਇੰਨਾ ਸ਼ੁਕਰ ਹੈ ਮੇਰਾ ਪੁੱਤ ਮਾ ਰੱਬ ਨੇ ਮੇਰਾ ਵਾਪਸ ਕਰਵਾ। ਨਹੀਂ ਮੈਨੂੰ ਬੜੀ ਖੁਸ਼ੀ ਦੇ ਰਸ। ਜੀ ਨਾਮ ਆਪਣਾ ਨਾਮ ਜਸਬੀਰ ਸਿੰਘ ਹੈ ਜੀ। ਜਿਹੜੇ ਰਿਪੋਰਟੋਂ ਤੇ ਆ ਰਹੇ ਆ ਕਿੰਨਾ ਚਿਰ ਪਹਿਲਾਂ ਗਏ ਸੀ। ਦੇਖੋ ਜੀ ਉਹਨਾਂ ਨੂੰ ਹੋਇਆ ਮਹੀਨਾ ਕੀ ਹੋਇਆ ਗਿਆਨ। ਤੇ ਤੁਹਾਨੂੰ ਕਿਦਾਂ ਜਸਬੀਰ ਦੀ ਪਤਾ ਲੱਗਾ ਕਿ ਇੱਥੇ। ਦੇਖੋ ਜੀ ਆਪਾਂ ਨੂੰ న్యూਸ ਤੋਂ ਬਾਹਰ ਲੱਗਾ ਕਿ ਅੱਡਾ ਮੇਰਾ ਚਾਚਾ ਜੀ ਦਾ ਬੇਟਾ ਹੈ ਛੋਟਾ। ਅਰਸੀਂ ਉਸ ਚੀਜ਼ ਨੂੰ ਵੇਖ ਕੇ ਬਹੁਤ ਹੈਰਾਨ ਹੋ ਗਏ ਕਿ ਸਰਕਾਰਾਂ ਦੀਆਂ ਇਨ੍ਹਾਂ ਗੱਲਾਂ ਦੇ ਕਰਕੇ ਜਿਹੜੇ 200 ਤੇ 5 ਜਿਹੜੇ ਪ੍ਰਵਾਸੀ ਆਪਣੇ ਪੰਜਾਬ ਦੇ ਆਪਣੇ ਏਰੀਆ ਦੇ ਵਾਪਸ ਆਏ ਨੇ ਬਹੁਤ ਮੰਦਭਾਗੀ ਖਬਰ ਹੈ ਇਹ ਵੀ ਲੋਕ ਇਸੇ ਨੂੰ ਇਨ੍ਹਾਂ ਨੂੰ ਇੱਕ ਮਹੀਨਾ ਹੋਇਆ ਹੈ ਪਤਾ ਕਿਸ ਨੂੰ ਲੱਗਾ ਲੋਕ ਇਹ ਪਤਾ ਅੱਜ ਮਾਰਨਿੰਗ ਟਾਈਮ ਤੇ ਲੱਗਾ ਜੀ ਜਦੋਂ ਨਿਊਜ਼ ਆਈ ਹਾਂਜੀ ਇਹ ਹੁਣ ਪਤਾ ਲੱਗਾ ਕਿ ਲੋਕ ਘਰੋਂ ਕਿੱਦਾਂ ਕਿੰਨੇ ਉਹ ਜੀ ਉਹ ਹੁਣ ਸਾਨੂੰ ਇਸ ਗੱਲ ਦਾ ਹਜੇ ਨਹੀਂ ਪਤਾ ਕੁਝ ਕਹਿ ਰਹੇ ਨੇ ਕਿ ਕੋਈ 2-3 ਘੰਟੇ ਤੱਕ ਆ ਜਾਣਗੇ ਵਾਪਸ ਗੱਲਬਾਤ ਇਹ ਨਹੀਂ ਜੀ ਗੱਲਬਾਤ ਨਹੀਂ ਹੋਈ ਕਿਸੇ ਨਾਲ ਵੀ ਹੋਈ ਨਿਊਜ਼ ਤੋਂ ਪਤਾ ਲੱਗ ਰਿਹਾ ਆ ਕਿ ਕੋਈ ਘੰਟੇ 2 ਘੰਟੇ ਤੱਕ ਆਪ ਕੋਣੀ ਘਰੀ ਉਹਨਾਂ ਨੂੰ ਪਹੁੰਚਾ ਦਿੱਤਾ ਜਾਏਗਾ ਪਹਿਲਾਂ ਕਿਹੜੇ ਦੇਸ਼ ਗਈ ਸੀ ਉਸ ਤੋਂ ਬਾਅਦ ਫਿਰ ਕਿਹਾ ਦੇਖੋ ਜੀ ਸਾਨੂੰ ਬੱਸ ਇਹੋ ਬਤਾਇਆ ਕਿ ਇੱਥੋਂ ਹੀ ਗਿਆ ਵਾ ਮਹੀਨਾ ਹੋ ਗਿਆ ਵਾ ਮੇਰਾ ਹਾਂਜੀ ਛੋੜੀ ਵੱਡੀ ਜਿਹੜੀ ਹੋਈ ਹੈ ਜਿਸ ਨੂੰ ਜੀ ਕੋਈ ਆਸ ਤੰਨੇ ਤਨਾ ਜਾਈ ਮੈਂ ਵੇਖੋ ਜੀ ਇਹ ਸਾਰੇ ਸਰਕਾਰਾਂ ਦੇ ਹੈਗੇ ਨੇ ਮੁੱਦੇ ਜੋ ਵੀ ਨੇ ਪਰ ਜਿਹੜੇ ਵਿਦੇਸ਼ਾਂ ਵਿੱਚ ਆਪਾਂ ਕੰਮਕਾਰ ਵਾਸਤੇ ਜਾਂਦੇ ਆ ਤੇ ਉਹ ਆਪਣੇ ਅਸੀਂ ਕਈ ਸੁਪਨੇ ਸਜਾਏ ਹੁੰਦੇ ਨੇ ਘਰਾਂ ਵਾਸਤੇ ਆਪਣੇ ਪਰਿਵਾਰਾਂ ਵਾਸਤੇ ਪਰ ਉਹ ਅੱਜ ਢਹਾ ਟੇਲੀ ਹੋ ਗਏ ਨੇ ਸਾਡੇ ਪਰਿਵਾਰ ਦੇ ਵੀ ਤੇ ਅਸੀਂ ਬਾਕੀ ਵੀ ਜਿਹੜੇ ਨੌਜਵਾਨ ਆਏ ਨੇ ਜਾਂ ਜਿਹੜੇ ਪ੍ਰਵਾਸੀ ਆਏ ਨੇ ਆਪਣੇ ਪੰਜਾਬ ਦੇ ਆਪਣੇ ਇੰਡੀਆ ਦੇ ਉਹਨਾਂ ਦੇ ਘਰਾਂ ਵਿੱਚ ਵੀ ਇਦਾਂ ਹੀ ਪਰੇਸ਼ਾਨੀਆਂ ਹੈਗੀਆਂ